ਕੀ ਹਾਲ ਹੈ?
ਪੰਚਾਇਤ ਮੈਂਬਰ ਸਾਡੇ ਆ ਵੀ ਪੰਚਾਇਤ ਮੈਂਬਰ।
ਕਿਵੇਂ ਬਈ? ਵਧੀਆ ਜੀ, ਠੀਕ ਹੋ? ਹੋਰ ਜੀ, ਹੋਰ ਸਰਪੰਚ ਸਾਹਿਬ?
ਬਾਈ।
ਕੀ ਹਾਲ ਠੀਕ ਹੋ ਸਾਰੇ?
ਹੂੰ ਉੱਤੇ ਪਾ, ਇੱਥੇ ਪਾ ਦੇ ਜੇ ਬੜੇ ਕੋਟ ਦੇ ਉੱਤੇ ਲੈ ਕੇ ਸਾਰੇ।
ਕਿਵੇਂ ਬਈ, ਠੀਕ ਹੋ?
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਜੋ ਅੱਜ ਇੱਥੇ ਪ੍ਰੋਜੈਕਟ ਦਾ ਇਹਨਾਂ ਨੇ ਉਦਘਾਟਨ ਕੀਤਾ ਗਿਆ ਜੀ?
ਇਹ ਖਾਲਾ ਹੀ ਸਾਡਾ ਬਹੁਤ ਪੁਰਾਣਾ ਸੀ, ਕੱਚਾ ਹੀ ਚੱਲੀ ਜਾਂਦਾ ਸੀਗਾ ਤੇ ਇਹਨਾਂ ਐਮਐਲਏ ਸਾਹਿਬ ਦੀ ਬਦੌਲਤ ਤੇ ਇਹ ਬਣਿਆ, ਨਵਾਂ ਬਣਿਆ ਖਾਲਾ। ਵੱਡਾ ਪ੍ਰੋਜੈਕਟ ਹੈ ਤੀਹ ਕਿੱਲਿਆਂ ਦਾ ਤੇ ਬਹੁਤ ਹੀ ਵਧੀਆ, ਚਲੋ ਸਾਰਿਆਂ ਪੱਕਾ ਹੋ ਗਿਆ ਜੀ।
ਇਸ ਖਾਲੇ ਦੇ ਬਣਨ ਨਾਲ ਕਿੰਨੇ ਕਿਸਾਨਾਂ ਨੂੰ ਲਾਭ ਮਿਲੇਗਾ ਜੀ?
ਇੱਥੇ ਜਿੰਨੇ ਹੀ ਭਾਈਵਾਲ ਜੀ, ਤਕਰੀਬਨ ਤਕਰੀਬਨ ਸਭ ਨੂੰ ਲਾ- ਲਾਭ ਹੀ ਮਿਲਣਾ ਜੀ।
ਕਿੰਨੇ ਭਾਈਵਾਲ ਹੈ ਜੀ ਇਸ ਖਾਲੇ ਦੇ ਵਿੱਚ?
ਇਹਦੇ ਇੱਕ ਸੌ ਅੱਸੀ ਕਿੱਲੇ ਤੇ ਘੱਟੋ ਘੱਟ ਪੱਚੀ ਛੱਬੀ ਭਾਈਵਾਲ ਹੈ ਜੀ।
ਹਾਂਜੀ ਐਮਐਲਏ ਸਾਹਿਬ, ਅੱਜ ਤੁਸੀਂ ਪਿੰਡ ਅਭੁੰਨ ਪਹੁੰਚੇ ਹੋ, ਕੀ ਪ੍ਰੋਗਰਾਮ ਸੀ ਇੱਥੇ?
ਅੱਜ ਵੱਖ-ਵੱਖ ਪਿੰਡਾਂ ਦੇ ਦੌਰੇ ਦੌਰਾਨ ਹੁਣ ਅਸੀਂ ਪਿੰਡ ਅ, ਭੁੰਨ ਵਿਖੇ ਪਹੁੰਚੇ ਹਾਂ, ਜਿੱਥੇ ਸਾਡੇ ਸਰਪੰਚ ਸਾਹਿਬ ਅ, ਸਰਦਾਰ ਨੋਨਾ ਬਰਾੜ ਜੀ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ, ਸਾਰੇ ਪਿੰਡ ਵਾਸੀ ਇੱਥੇ ਇਕੱਤਰ ਹਾਂ। ਤੇ ਜੋ ਅਸੀਂ ਪਿੰਡ ਦੇ ਵਿੱਚ ਜਿਹੜੇ ਸਾਡੇ ਜ਼ਿਮੀਂਦਾਰ ਕਿਸਾਨ ਨੇ, ਉਹਨਾਂ ਦੀ ਡਿਮਾਂਡ ਸੀ, ਜਿਹੜੇ ਖਾਲੇ ਨੇ ਬਿਲਕੁਲ ਕਦੇ ਨਹੀਂ ਬਣੇ ਸੀਗੇ, ਉਹਨਾਂ ਦੇ ਅ, ਜਿਹੜੇ ਪੱਕੇ ਬਣਨ ਵਾਲੇ ਸੀ, ਤੇ ਤੀਹ ਲੱਖ ਦੀ ਲਾਗਤ ਦੇ ਨਾਲ ਜਿਹੜਾ ਇਹ ਖਾਲ ਦਾ ਕੰਮ ਸੀਗਾ ਇਹਦਾ ਚੱਲ ਰਿਹਾ ਸੀਗਾ ਔਰ ਕੁਝ ਖਾਲਾ ਬਣ ਚੁੱਕਿਆ ਔਰ ਕੁਝ ਅੱਗੇ ਜਿਹੜਾ ਉਹਦਾ ਕੰਮ ਚੱਲ ਰਿਹਾ ਹੈ ਤੇ ਜਿੱਥੋਂ ਤੱਕ ਬਣ ਗਿਆ ਉਹਦਾ ਉਦਘਾਟਨ ਅੱਜ ਕੀਤਾ ਹੈ ਤੇ ਤਕਰੀਬਨ ਤੀਹ ਲੱਖ ਰੁਪਏ ਦਾ ਸਾਰਾ ਖਰਚਾ ਆਊਗਾ। ਤੇ ਬਹੁਤ ਹੀ ਵਧੀਆ ਜਿਹੜਾ ਖਾਲੇ ਨੇ ਅਹ ਜਿਹੜੇ ਸਾਡੇ ਕਿਸਾਨਾਂ ਦੇ ਹਲਕਾ ਫਾਜ਼ਿਲਕਾ ਦੇ ਹਰ ਪਿੰਡ ਦੇ ਵਿੱਚ ਅਸੀਂ ਜਿਹੜੇ ਕੱਚੇ ਖਾਲੇ ਅੱਜ ਤੱਕ ਬਣੇ ਹੀ ਨਹੀਂ, ਬਹੁਤ ਕਿੰਨੇ ਹੀ ਸਾਲ ਹੋ ਗਏ, ਉਹਨਾਂ ਖਾਲਿਆਂ ਨੂੰ ਜਿਹੜਾ ਪੱਕਾ ਕੀਤਾ ਜਾ ਰਿਹਾ ਹੈ ਤਾਂ ਕਿ ਜਿਹੜਾ ਕਿਸਾਨਾਂ ਦੀ ਫਸਲ ਹੈ, ਕਿਸਾਨਾਂ ਦੇ ਜਿਹੜੇ ਖੇਤ ਨੇ, ਉੱਥੇ ਤੱਕ ਜਿਹੜਾ ਨਹਿਰੀ ਪਾਣੀ ਹੈ ਬਿਲਕੁਲ ਤੇਜ਼ ਰਫ਼ਤਾਰ ਦੇ ਨਾਲ ਜਾਵੇ ਤੇ ਖੇਤਾਂ ਦੇ ਵਿੱਚ ਜਿਹੜਾ ਆਪਦਾ ਕਿਸਾਨ ਪਾਣੀ ਲਾ ਸਕਣ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਕਿਸਾਨ ਨੂੰ ਨਾ ਆਵੇ। ਉਸ ਤਰੀਕੇ ਨਾਲ ਅਸੀਂ ਜਿਹੜੇ ਹਲਕਾ ਫਾਜ਼ਿਲਕਾ ਦੇ ਸਾਰੇ ਪਿੰਡਾਂ ਦੇ ਵਿੱਚ ਅਸੀਂ ਖਾਲੇ ਜਿਹੜੇ ਪੱਕੇ ਕਰਵਾ ਰਹੇ ਹਾਂ। ਧੰਨਵਾਦ ਕਰਦੇ ਹਾਂ ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਅਸੀਂ ਹਲਕਾ ਫਾਜ਼ਿਲਕਾ ਦੇ ਵਿੱਚ ਜਿਹੜਾ ਵਿਕਾਸ ਕਰਵਾ ਰਹੇ ਹਾਂ।
ਇਹ ਤਾਂ ਲੰਮਾ ਮੈਂ ਜਾੜੂਗਾ ਸਿਰੇ ਤੱਕ, ਉਸ ਤੋਂ ਬਾਅਦ ਚਲਾ ਦੇਂਗੇ।
ਅੱਛਾ, ਮਿੱਟੀ ਮੁੱਟੀ ਰਹਿ ਗਈ ਪਾਉਣ ਵਾਲੀ?
ਮਿੱਟੀ ਮੁੱਟੀ ਨਰੇਗਾ ਦਾ ਮਸਤੌਲ ਆ ਗਿਆ, ਬਸ ਕਢਾ ਦਿੰਦੇ ਸਾਰਾ।
ਇਹ ਕਿੰਨਾ ਦਾ ਖੇਤ ਆ ਗਿਆ?
ਇੱਕ ਮਿੰਟ ਫੇਰ ਕਰ।
ਇਹ ਕਿੰਨਾ ਦਾ ਖੇਤ ਆ ਗਿਆ?
ਇਹ ਬਾਈ ਦਾ ਨਵਤੇਜ ਸਿੰਘ ਕਾ ਇਹ ਸਰ ਬਾਈ ਦੇ ਪਿੱਛੇ ਬਾਈ ਗਾੜੀ ਮਰੇ ਬਿੰਨੀ ਬਾਈ ਗਾੜੀ ਨੂੰ ਮਾਰੀ
ਹੂੰ, ਕਿੱਥੇ ਨੇ? ਆ ਗਏ ਬਾਈ ਗਾੜੀ ਨੂੰ। ਚਾਚਾ ਜੀ ਠੀਕ ਹੋ ਗਿਆ?
ਬਹੁਤ ਵਧੀਆ, ਬਹੁਤ ਵਧੀਆ।
ਇਹਦਾ ਇੱਥੋਂ ਹੀ ਚੱਕੋ ਤੇ ਇੱਥੇ ਲਾਓ ਹੈ।
ਨੱਕੇ ਨੁੱਕੇ ਵਧੀਆ ਲਿਆ ਕੇ ਸੱਤ ਅੱਠ ਕਿੱਲੇ ਹੋ ਗਏ।
ਕਿੰਨੇ ਕਿੱਲੇ ਤਿਆਰ ਹੋ ਗਿਆ ਤੇ ਅੱਗੇ ਕਿੰਨਾ ਰਹਿ ਗਿਆ?
ਬਾਈ ਕਿੱਲੇ ਰਹਿ ਗਏ।
ਲਵਾ ਲਓ ਸਾਰਾ ਫਿਰ।
ਨਹੀਂ ਨਹੀਂ, ਬਸ ਸਾਰਾ ਬਸ ਦੂਸਰੀ ਪੰਚਾਇਤ ਕਰਾਉ ਪਾਸ ਤੇ ਗੱਪੀ ਹੈ ਜੇ ਕਣਕ ਚੱਲੀ ਜਾਂਦਾ।